ਬਾਬਾ ਦੀਪ ਸਿੰਘ ਜੀ ਨੇ ਵਕਰੀ ਲਿਖ ਲਿਖ ਦਿੱਤੀ ਉਹਨਾਂ ਨੂੰ ਸਰਾਪਵਾ ਤੁਹਾਡਾ ਸਿਰ ਕੱਟਿਆ ਜਾਏਗਾ ਇਹ ਸਾਰਾ ਸਰਗੰਤ ਹੈ ਸੋ ਭਾਈ ਦਾਸ ਸਿੰਘ ਜੀ ਸ਼ਾਸਤਰ ਧਾਰੀ ਪੈਰੇ ਤੇ ਖੜੇ ਹੈ ਹੱਥ ਜੋੜ ਕੇ ਬੇਨਤੀ ਕੀਤੀ ਗੁਰੂ ਜੀ ਅਰਥਾ ਤੋਂ ਮੇਰਾ ਗੁਰਬਾਣੀ ਸੁਧ ਨਹੀਂ ਪੜੀ ਜਾ ਸਕਦੀ ਕਿਰਪਾ ਕਰਕੇ ਅਰਥ ਪੜ੍ਹਾਵੋ ਹੱਥ ਜੋੜ ਕੇ ਭਾਈ ਦਾਸ ਸਿੰਘ ਜਿਸ ਵੇਲੇ ਕਹਾ ਕਲਗੀ ਤਰਜ ਨੇ ਉੱਤਰ ਦਿੱਤਾ ਸਿੰਘਾ ਹੁਣ ਜੰਗਾਂ ਜੁੱਧਾਂ ਦਾ ਟਾਈਮ ਹੈ ਅਸੀਂ ਤੁਹਾਡੇ ਨਾਲ ਬਚਨ ਬੰਧਾ ਹੈ ਕਹ ਅਸੀਂ ਵੀ ਦਿੰਨੇ ਅੱਜ ਕੱਲ ਅਸੀਂ ਬਚਨ ਬੰਦ ਹੈ ਅਸੀਂ ਫਲਾਨਾ ਕੁਝ ਪਰ ਪਤਾ ਨਹੀਂ ਕਦੋਂ ਜੂਸ ਨੂੰ ਵਿੱਚ ਦੀ ਲੰਘ ਜਾਣਾ ਐ ਕਿਦਾ ਸ਼ਾਨ ਨਾਲ ਲੰਘੇ ਕੰਮ ਕਰੜਾ ਜਿਆ ਪਿੱਛੇ ਤਾਂ ਲੰਘਦਾ ਰਹਿ ਪਰਨ ਕਰਕੇ ਵੀ ਫੇਰ ਵੀ ਵਿਗਾੜ ਪੈਂਦਾ ਰਿਹਾ ਉਸ ਵੇਲੇ ਗੁਰੂ ਸਾਹਿਬ ਨੇ ਕਿਹਾ ਭਾਈ ਦਾਸ ਸਿੰਘ ਅਸੀਂ ਤੁਹਾਡੇ ਨਾਲ ਬਚਨ ਬੰਦ ਹੈ ਸਮਾ ਆਵੇਗਾ ਜੰਗ ਤੋਂ ਵੇਲੇ ਹੋ ਕੇ ਤੁਹਾਨੂੰ ਗੁਰੂ ਕੀ ਬਾਣੀ ਦੇ ਅਰਥ ਸਿਖਾਵਾਂਗੇ ਸੋ ਸਤਿਗੁਰੂ ਜੀ ਨੇ ਦਮਦਨਾ ਸਾਹਿਬ ਪਹੁੰਚ ਕੇ ਧੀਰਮਾਨ ਵੀ ਕੁਟਲ ਨੀਤੀ ਨੂੰ ਪ੍ਰਗਟ ਕਰਨ ਵਾਸਤੇ ਜਿਹਦਾ ਸਰੂਪ ਨਹੀਂ ਸੀ ਦਿੱਤਾ ਪਾਚੀ ਸਿੰਘ ਕਰਤਾਰਪੁਰ ਤੋਂ ਲੈਣ ਆਏ ਸੀ ਦਾਇਆ ਸਿੰਘ ਦੇ ਸਮੇਤ ਵਾਪਸ ਮੋੜ ਦਿੱਤੇ ਤਾਣਾ ਮਾਰਿਆ ਸੀ ਜੇ ਗੁਰੂ ਨਾਨਕ ਦੇਵ ਜੀ ਦਾ ਰੂਪ ਆ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਕੰਠੋਂ ਕਿਉਂ ਨਹੀਂ ਚੌਰਨ ਕਰ ਲੈਂਦੇ ਧੰਨ ਮੇਰੇ ਚੋਦੀ ਪ੍ਰੀਤਮ ਸੱਚੇ ਪਾਤਸ਼ਾਹ ਜੀ ਨੇ ਜੋ ਤੋਹਾ ਜੁਗ ਸਾਇਸਾ ਕਾਇਆ ਫੇਰ ਪਲਟਿਆ ਇਹਨੂੰ ਦੁਨੀਆਂ ਦੇ ਵਿੱਚ ਹੋਰ ਪ੍ਰਭਾਵਪੂਰਕ ਕਰਨ ਵਾਸਤੇ ਸੱਚੇ ਪਾਤਸ਼ਾਹ ਵੀਰ ਆਸਣ ਲਾਇਆ ਹੈ ਭਾਈ ਮਨੀ ਸਿੰਘ ਬੰਦ ਬੰਦ ਕਟਵਾਉਣ ਵਾਲੇ ਮਹਾਬਲੀ ਜੋਧੇ ਤਖਸਾਲ ਦੇ ਮੁਖੀ ਨੂੰ ਸੇਵਾ ਸੌਂਪੀ ਭਾਵੇਂ ਸੇਵਾ ਦੇ ਟਾਈਮ ਤੇ ਬੇਨਤੀ ਕੀਤੀ ਗਈ ਪਿਤਾ ਜੀ ਇਹ ਨਹੀਂ ਛੇਤੀ ਕਲਮਾ ਕਿਵੇਂ ਚਲਾਵਾਂਗਾ ਉਸ ਤੋਂਲੇ ਹੁਕਮ ਹੋਇਆ ਹੈ ਕਿ ਤੁਹਾਨੂੰ ਤੇ ਮੌਣ ਮਿਲਣਾ ਹੈ ਕੰਮ ਆਪਣੇ ਆਪਕਾਰਪੁਰ ਕੀ ਕਿਰਪਾ ਨਾਲ ਚੱਲੇਗੀ ਉਸ ਤੋਂਲੇ ਭਾਈ ਮਨੀ ਸਿੰਘ ਜੀ ਆਕਾਗਰ ਮਨ ਹੋ ਕੇ ਬੈਠ ਗਏ ਗੁਰੂ ਸਾਹਿਬ ਵੀਰਾਸਨੋਕੇ ਚੌਕੜਾ ਮਾਰ ਕੇ ਨਹੀਂ ਜੋਗੀ ਪ੍ਰੀਤ ਨੇ ਵੀਰਾਸਨੋਕੇ ਬਾਣੀ ਉਚਾਰੀ ਹੈ ਵੀਰਾਸਨੋਕੇ ਖੰਡੇ ਬਾਪ ਤੇ ਦਾ ਅਮਰ ਤਿਆਰ ਕੀਤਾ ਹੈ ਵੀਰਾਸਨੋਕੇ ਬਾਣੀ ਇੱਕ ਓਮਕਾਰ ਤੋਂ ਲੈ ਕੇ 18 10 20 ਤੱਕ ਇੱਕ ਇੱਕ ਅੱਖਰ ਸਿਹਾਰੀ ਬਿਹਾਰੀ ਔਕੜ ਗੁਲੇਕੜੇ ਬਿੰਦੀ ਆਰ ਕੋਚਾਰਨ ਕੀਤਾ ਹੈ ਇੱਕ ਵੀ ਲਗ ਮਾਤਰ ਦਾ ਫਰਕ ਨਹੀਂ ਪੈਣ ਦਿੰਦਾ 9 ਮਹੀਨੇ 9 ਦਿਨ ਨਵੇਂ ਕੜੀਆਂ ਤੇ ਨਵੇਂ ਪਲਾਂ ਵਿੱਚ ਸੱਚੇ ਪਾਤਸ਼ਾਹ ਨੇ ਅਮਰ ਵੇਲੇ ਤੋਂ ਲੈ ਕੇ 12 ਵਜੇ ਤੱਕ ਬਾਣੀ ਉਚਾਰਨ ਕੀਤੀ ਤੇ 12 ਵਜੇ ਤੋਂ ਲੈ ਕੇ ਸ਼ਾਮ ਦੇ ਟਾਈਮ ਤੱਕ ਰਾਸ ਸਭ ਤੋਂ ਪਹਿਲੇ ਨੇ ਸਮੇਂ ਤੱਕ ਆਪ ਸਤਿਗੁਰੂ ਅਰਥ ਕਰਿਆ ਕਰਦੇ ਭਾਈ ਮਨੀ ਸਿੰਘ ਦੀ ਪਾਠ ਕਰਿਆ ਕਰਦੇ ਤੇ ਬਾਕੀ ਦੇ ਸਿੰਘ ਬੈਠ ਕੇ ਬਾਣੀ ਸੁਣਿਆ ਕਰਦੇ ਉਹ ਤਾਂ ਗੁਰੂ ਜਾਣਦਾ ਹੈ ਤੇ ਜਦ ਸਿੰਘ ਜਾਣਦੇ ਹੈ ਜਦੋਂ ਸਤਿਗੁਰੂ ਜੀ ਆਪ ਪੜ੍ਹ ਕੇ ਅਰਥ ਕਰਦੇ ਹੋਣਗੇ ਤੇ ਬ੍ਰह्म ਗਿਆਨੀ ਪਾਠ ਕਰਦਾ ਹੋਵੇਗਾ ਤੇ ਬ੍ਰह्म ਗਿਆਨੀ ਬਾਬਾ ਦੀਪ ਸਿੰਘ ਜੀ ਵਰਗੇ ਜੋਰੇ ਸੁਣਦੇ ਹੋਣਗੇ ਉਹਦੇ ਬਾਰੇ ਤਾਂ ਇਹ ਨਹੀਂ ਕਹਿਣਾ ਬਣਦਾ ਕਹੇ ਤੇ ਕੋ ਸੋਭਾ ਨਹੀਂ ਦੇਖਾਈ ਪ੍ਰਵਾਹ ਟੁਕਦਾ ਹੋਵੇਗਾ ਬਾਕੀ ਕੀ ਕਹਿ ਕੇ ਦੱਸੇਗਾ ਕਹੋ ਕਬੀਰ ਗੂੰਗਾ ਗੁੜ ਖਾਇਆ ਪੁੱਛੇ ਤੇ ਕੀ ਕਹੀਆ ਕੱਚਾ ਮਾਰ ਕੇ ਖੁਸ਼ੀ ਦਾ ਪ੍ਰਗਟਾਵਾ ਕਰ ਤੋਂ ਅਰ ਭਾ ਵੀ ਹੋ ਸਕਦਾ ਕਿ ਇਹਨੂੰ ਕੋ ਜਾਨੰਦ ਆਇਆ ਦੱਸਿਆ ਨਹੀਂ ਜਾ ਸਕਦਾ ਕੁਰਬਾਨੀ ਦਾ ਆਨੰਦ ਐਸਾ ਹੈ ਖਰੀਦਾ ਸ਼ੱਕਰਖੰਡ ਮਿਵਾਤ ਗੋੜ ਮੱਖਿਆ ਮਾਝਾ ਦੁੱਧ ਸੱਤੇ ਵਸਤੂ ਮਿੱਠੀਆਂ ਰੱਬ ਨ ਪੂਜਣ ਸੁੱਧ ਐਸਾ ਰਾਸਾ ਕਰਵਾਣ ਦਾ ਖਾਲਸਾ ਜੀ ਸੋ ਸਤਿਗੁਰੂ ਜੀ ਨੇ ਸਾਰੀ ਬਾਣੀ ਉਚਾਰਨ ਕੀਤੀ 48 ਸਿੰਘਾਂ ਨੇ ਅਰਥ ਪੜੇ ਪੜੇ 42 ਬਦੇ ਮੁਕਤ ਹੋਏ ਬਾਬਾ ਮਨੀ ਸਿੰਘ ਤੇ ਬਾਬਾ ਦੀਪ ਸਿੰਘ ਸਾਹਿਬ ਤੋਂ ਅੱਗੇ ਸੇਵਾ ਲਈ ਕਈਆਂ ਕਵੀਆਂ ਦਾ ਕਈਆਂ ਗ੍ਰੰਥਾਂ ਦਾ ਇੱਥੇ ਖਿਆਲ ਆ ਪਰ ਟਕਸਾਲ ਦਾ ਖਿਆਲ ਨਹੀਂ ਕਈਆਂ ਦਾ ਖਿਆਲ ਆ ਕਿ ਬਾਬਾ ਮਨੀ ਸਿੰਘ ਨੇ ਗੋਟਕਤ ਪੋਥੀਆਂ ਬਣਾ ਦਿੱਤੀਆਂ ਗੁਰੂ ਸਾਹਿਬ ਨੇ श्राप ਦੇ ਦਿੱਤਾ ਕਿ ਤੁਹਾਡਾ ਬੰਦ-ਬੰਦ ਕੱਟਿਆ ਜਾਏਗਾ ਬਾਬਾ ਦੀਪ ਸਿੰਘ ਜੀ ਨੇ ਵੱਕਰੀ ਲਿਖ ਲਿਖ ਦਿੱਤੀ ਉਹਨਾਂ ਨੂੰ श्रापਵਾ ਤੁਹਾਡਾ ਸਿਰ ਕੱਟਿਆ ਜਾਏਗਾ ਇਹ ਸਾਰਾ ਸਿਰ ਗਲਤ ਹੈ ਗੁਰਮਤਿ ਮੁਤਾਬਕ ਨਹੀਂ ਖਾਲਸਾ ਜੀ ਇਹ ਨੂੰ श्राप ਕਹੋਗੇ ਜਾਂ ਵਰ ਕਹੋਗੇ ਗੁਰੂ ਸਾਹਿਬ ਨੇ ਵਰ ਦਿੱਤਾ ਹੈ ਕਿ ਮਨੀ ਸਿੰਘ ਜੀ ਤੁਹਾਡਾ ਭਾਵੇਂ ਬੰਦ-ਬੰਦ ਕੀਤਾ ਜਾਏ ਤੁਹਾਡੇ ਆਨੰਦ ਵਿੱਚ ਫਰਕ ਨਹੀਂ ਪਵੇਗਾ ਇਹ ਫਰਕ ਨਹੀਂ ਪਵੇਗਾ ਸਰਾਤਾ ਹੈ ਕਿ ਵਰ ਹੈ ਬਾਬਾ ਦੀਪ ਸਿੰਘ ਜੀ ਨੂੰ ਵਰ ਦਿੱਤਾ ਹੈ ਸੇਵਾ ਕਰੋ ਸਾਲ ਦੇ ਪੜਾਓ ਸੋਨਾ ਆਵੇਗਾ ਧਰਮ ਦੀ ਰਾਖੀ ਵਾਸਤੇ ਜੂਝੋਗੇ ਤੁਹਾਡਾ ਭਾਵੇਂ ਸੀਸ ਤੋਂ ਤੋਂ ਜੁਦਾ ਹੋ ਜਾਵੇ ਵੱਖਰਾ ਹੋ ਜਾਵੇ ਤੁਹਾਡੇ ਇਸ ਬ੍ਰह्म ਗਿਆਨ ਦੇ ਅਨੰਦ ਵਿੱਚ ਫਰਕ ਅੰਤਰ ਨਹੀਂ ਪਵੇਗਾ ਕਿ ਇਹ ਵਾਰ ਹੈ ਕਿ ਸਰਾਪ ਹੈ ਵਰਦਤਾ ਗੁਰੂ ਜੀ ਨੇ ਸੋ ਖਾਲਸਾ ਜੀ ਉਥੇ ਕਿਰਪਾਲਤਾ ਕੀਤੀ ਇਹ ਟਕਸਾਲ ਕਿਉਂ ਚਲਾਉਣੀ ਪਈ ਕਿ ਕੇ ਦੇ ਕਾਇ ਦੇ ਥੱਕੇ ਪੜਿਆ ਕਾਇ ਦਾ ਅਰਥ ਹੈ ਕਰਕੇ ਕੀ ਮਿੱਤ ਕਰਕੇ ਪਰਮੇਸ਼ਰ ਕੀ ਦੀ ਮਿੱਤ ਮਰਜਾਦਾ ਨੂੰ ਕਰਤਾ ਆਕਾਰ ਪੁਰਖ ਜਾਣਦਾ ਤੇ ਕਹ ਜੋ ਅਥਵਾ ਗੁਰੂ ਸੂਰਮਾ ਜਾਣਦਾ ਤੇ ਜੇ ਲਾ ਜਾਣਗੇ ਕੇ ਉਹਦਾ ਅਰਥ ਬਣੇਗਾ ਕਰਤੇ ਪਰਮੇਸ਼ਰ ਦੀ ਮਿੱਤ ਮਰਜਾਦਾ ਨੂੰ ਕਰਤਾ ਤਾਂ ਜਾਣਦਾ ਪਰ ਕੇ ਕੀ ਜਾਣਦਾ ਗੁਰੂ ਸੂਰਮਾ ਭਾਵ ਕੁਝ ਵੀ ਨਹੀਂ ਜਾਣਦਾ ਤੇ ਜੇ ਗੁਰੂ ਨਹੀਂ ਜਾਣਦਾ ਤੇ ਫਿਰ ਮਨੁੱਖ ਕਿੱਥੋਂ ਜਾਣੇਗਾ ਇਸ ਵਾਸਤੇ ਖਾਲਸਾ ਜੀ ਬਾਣੀ ਜਿਤਨੀ ਸੁਧ ਪੜਾਂਗੇ ஆனந்த ஆ